ਮਾਸੂਮ ਬੱਚਿਆਂ ਦੇ ਨਾਲ ਹਾਲ ਹੋਇਆ, ਪੰਜ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਹਾਈਵੇ ਤੇ ਇਹ ਹਾਦਸਾ ਵਾਪਰਿਆ। ਬੱਚਿਆਂ ਨੂੰ ਸਕੂਲ ਲਿਜਾ ਰਹੀ ਸੀਗੀ ਇਹ ਬੱਸ, ਇੱਕ ਪ੍ਰਾਈਵੇਟ ਸਕੂਲ ਦੀ ਇਹ ਬੱਸ ਦੱਸੀ ਜਾ ਰਹੀ ਹੈ। ਹਰਿਆਣਾ ਦੇ ਮਹਿੰਦਰਗੜ੍ਹ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿੱਥੇ ਪੈਂਤੀ ਤੋਂ ਚਾਲੀ ਬੱਚੇ ਇਸ ਬੱਸ ਦੇ ਵਿੱਚ ਸਵਾਰ ਦੱਸੇ ਜਾ ਰਹੇ ਸੀ। ਤਾਂ ਬੱਸ ਜਿਹੜੀ ਹੈ ਸਿੱਧੀ ਦਰਖਤ ਦੇ ਨਾਲ ਜਾ ਕੇ ਟਕਰਾਉਂਦੀ ਹੈ ਔਰ ਹਾਲਾਤ ਦੇਖੋ, ਕੱਲਾ ਕੱਲਾ ਬੱਸ ਦਾ ਪਰਖੱਚਾ, ਸਕੂਲ ਬੈਗ ਜਿਹੜੇ ਨੇ ਉਹ ਲਹੂ ਦੇ ਨਾਲ ਲਿਬੜੇ ਹੋਏ ਬਾਹਰ ਡਿੱਗੇ ਨੇ ਔਰ ਜਿਹੜੇ ਬੱਚੇ ਨੇ, ਕਈ ਬੱਚੇ ਤਾਂ ਕਹਿ ਲਈਏ ਕਿ ਉਹਨਾਂ ਦੇ ਦੋ ਟੋਟੇ ਹੋ ਚੁੱਕੇ ਨੇ। ਇੰਨਾ ਕੁ ਜ਼ਿਆਦਾ ਭਿਆਨਕ ਹਾਦਸਾ ਵਾਪਰਿਆ, ਮਾਸੂਮ ਬੱਚਿਆਂ ਦੇ ਨਾਲ ਦਰਦਨਾਕ ਹਾਦਸਾ ਵਾਪਰ ਗਿਆ, ਪੰਜ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਹਫੜਾ ਤਫੜੀ ਮਚੀ ਹੋਈ ਹੈ ਲੋਕਾਂ ਦੇ ਵਿੱਚ। ਅੱਜ ਈਦ ਦੀ ਛੁੱਟੀ ਵੀ ਹੈ, ਪਰ ਇਸ ਦੇ ਬਾਵਜੂਦ ਇਹ ਸਕੂਲ ਲੱਗਾ ਹੋਇਆ ਹੈ, ਜਿੱਥੇ ਸਾਰੇ ਸਕੂਲਾਂ ਦੇ ਵਿੱਚ ਅੱਜ ਈਦ ਦੇ ਦਿਹਾੜੇ ਨੂੰ ਲੈ ਕੇ ਛੁੱਟੀ ਕੀਤੀ ਗਈ ਹੈ, ਪਰ ਇਹ ਸਕੂਲ ਲੱਗਾ ਸੀਗਾ ਤਾਂ ਬੱਚੇ ਘਰੋਂ ਚੱਕ ਕੇ ਤੇ ਸਕੂਲ ਲਿਜਾ ਰਹੀ ਸੀਗੀ ਬੱਸ, ਪਰ ਅਚਾਨਕ ਰਸਤੇ ਦੇ ਵਿੱਚ ਕੀ ਭਾਣਾ ਵਾਪਰਿਆ, ਬੈਲੈਂਸ ਬੱਸ ਦਾ ਵਿਗੜ ਗਿਆ ਜਾਂ ਓਵਰ ਸਪੀਡ ਕਾਰਨ ਜਿਹੜੀ ਬੱਸ ਹੈ ਉਹ ਅਨਬੈਲੈਂਸ ਹੋ ਗਈ। ਅਜੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗ ਪਾਇਆ, ਪਰ ਇਹ ਭਿਆਨਕ ਹਾਦਸਾ ਜ਼ਰੂਰ ਵਾਪਰਿਆ। ਬੱਸ ਜਿਹੜੀ ਹੈ ਸਿੱਧੀ ਜਾ ਕੇ ਰੁੱਖ ਦੇ ਨਾਲ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਪਲਟੀਆਂ ਖਾ ਜਾਂਦੀ ਹੈ ਬੱਸ। ਜਦੋਂ ਲੋਕਾਂ ਦੇ ਵੱਲੋਂ ਸਿੱਧਿਆਂ ਕੀਤੀ ਜਾਂਦੀ ਹੈ ਤਾਂ ਪੰਜ ਬੱਚਿਆਂ ਦੀ ਮੌਤ ਹੋ ਜਾਂਦੀ ਹੈ। ਬੱਚੇ ਜਿਹੜੇ ਹੈ ਉਹ ਕੁਚਲੇ ਜਾ ਚੁੱਕੇ ਨੇ, ਕਈ ਬੱਚਿਆਂ ਦੇ ਤਾਂ ਦੋ ਹਿੱਸੇ ਜਿਹੜੇ ਹੈ ਅੱਧ ਵਿਚਕਾਰੋਂ ਹੋ ਚੁੱਕੇ ਨੇ। ਮਾਸੂਮ ਉਹ ਬੱਚੇ ਹੈ ਜਿਹੜੇ ਸਕੂਲ ਚੱਲੇ ਸੀਗੇ, ਬੱਸ ਦੇ ਵਿੱਚ ਸਵਾਰ ਸੀ। ਤੀਹ ਤੋਂ ਪੈਂਤੀ ਦੇ ਕਰੀਬ ਸਟਰੈਂਥ ਜਿਹੜੀ ਦੱਸੀ ਜਾ ਰਹੀ ਸੀਗੀ ਕਿ ਬੱਸ ਦੇ ਵਿੱਚ ਸਵਾਰ ਸੀਗੇ ਬੱਚੇ, ਪਰ ਜਿਨ੍ਹਾਂ ਦੇ ਵਿੱਚੋਂ ਪੰਜ ਬੱਚਿਆਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਸਵੀਰਾਂ ਦੇਖ ਕੇ ਵੀ ਰੂਹ ਕੰਬ ਜਾਂਦੀ ਹੈ ਜਦੋਂ ਅਸੀਂ ਤਸਵੀਰਾਂ ਦੇਖਦੇ ਹਾਂ ਉਹਨਾਂ ਬੱਚਿਆਂ ਦੀਆਂ ਜਦੋਂ ਇਹ ਹਾਦਸਾ ਵਾਪਰਿਆ। ਜੋ ਅਸੀਂ ਉਹ ਸਿਚੁਏਸ਼ਨ ਸਾਰੀ ਦੇਖਦੇ ਹਾਂ ਤਾਂ ਰੌਂਗਟੇ ਖੜੇ ਹੁੰਦੇ ਨੇ। ਸਕੂਲ ਜਾ ਰਹੀ ਸੀਗੀ ਇਹ ਬੱਸ, ਮਹਿੰਦਰਗੜ੍ਹ ਹਰਿਆਣਾ ਦੇ ਵਿੱਚ ਇਹ ਹਾਦਸਾ ਵਾਪਰ ਗਿਆ, ਪਰ ਹੁਣ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਪਾਇਆ ਕਿ ਕੀ ਹੋਇਆ। ਚਸ਼ਮਦੀਦ ਵੀ ਕਹਿ ਰਿਹਾ ਹੈ ਕਿ ਸਿੱਧਾ ਖੜਾਕ ਸੁਣਿਆ ਜਦੋਂ ਬੱਸ ਦੀ ਆਣ ਕੇ ਟੱਕਰ ਹੋਈ ਹੈ, ਉਸ ਤੋਂ ਬਾਅਦ ਸਾਰਿਆਂ ਨੇ ਭੱਜ ਕੇ ਜਾ ਕੇ ਬੱਸ ਨੂੰ ਸਿੱਧਿਆ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੇ ਬੱਚੇ ਵਿੱਚ ਸਵਾਰ ਸੀਗੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਕਿ ਜਲਦੀ ਤੋਂ ਜਲਦੀ ਕੱਢਿਆ ਜਾਵੇ, ਪਰ ਇਹ ਖੂਨ ਦੇ ਨਾਲ ਲੱਥਪੱਥ ਹੋਏ ਬੈਗ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਬੱਚਿਆਂ ਦੇ ਨਾਲ ਕੀ ਭਾਣਾ ਵਾਪਰਿਆ। ਉਸ ਸਮੇਂ ਦੀ ਸਥਿਤੀ ਸੋਚ ਕੇ ਔਰ ਇਹ ਤਸਵੀਰ ਦੇਖ ਕੇ ਹੀ ਰੌਂਗਟੇ ਖੜੇ ਹੋ ਜਾਂਦੇ ਨੇ। ਪੰਜ ਬੱਚਿਆਂ ਦੀ ਮੌਤ ਹੋ ਚੁੱਕੀ ਹੈ, ਅੱਧ ਵਿਚਕਾਰੋਂ ਬੱਚੇ ਜਿਹੜੇ ਹੈ ਉਹ ਕਹਿ ਲਈ ਕਿ ਉਹਨਾਂ ਦੇ ਦੋ ਹਿੱਸੇ ਹੋ ਗਏ ਨੇ, ਕਈਆਂ ਦਾ ਸਿਰ ਕੁਚਲਿਆ ਗਿਆ ਬੱਸ ਦੇ ਹੇਠਾਂ ਆਣ ਕੇ ਔਰ ਖੂਨ ਦੇ ਨਾਲ ਲੱਥਪੱਥ ਹੋਈ ਇਹ ਬੱਸ। ਇਹ ਸੜਕ ਤੇ ਇਹ ਬੈਗ ਦੇਖ ਸਕਦੇ ਹੋ ਤੁਸੀਂ ਔਰ ਹਫੜਾ ਤਫੜੀ ਉੱਥੇ ਹੁਣ ਮਚ ਚੁੱਕੀ ਹੈ। ਪਰਿਵਾਰਕ ਮੈਂਬਰ ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਨੇ ਸਵੇਰੇ ਤੜਕੇ ਉੱਠ ਕੇ ਸਕੂਲ ਭੇਜੇ ਬੱਚਿਆਂ ਨੂੰ, ਕਿ ਬੱਚੇ ਸਕੂਲ ਜਾਣਗੇ, ਪਰ ਰਸਤੇ ਦੇ ਵਿੱਚ ਇਹ ਭਾਣਾ ਵਾਪਰ ਗਿਆ ਹੈ। ਤਾਂ ਉਹਨਾਂ ਦੇ ਮਾਪੇ ਵੀ ਹੁਣ ਜਲਦੀ ਤੋਂ ਜਲਦੀ ਦੱਸਿਆ ਜਾ ਰਿਹਾ ਕਿ ਇੱਥੇ ਪਹੁੰਚ ਰਹੇ ਨੇ, ਪਰ ਦਿਲ ਦਹਿਲਾਉਣ ਵਾਲਾ ਇਹ ਹਾਦਸਾ ਜਿਹੜਾ ਆ ਉਹ ਵਾਪਰਿਆ ਹੈ। School Bus ਦੀ ਟੱਕਰ ਹੁੰਦੀ ਹੈ। School Bus ਦੀ ਟੱਕਰ ਹੋਣ ਦੇ ਨਾਲ ਤੀਹ ਤੋਂ ਪੈਂਤੀ ਬੱਚੇ ਇਸ ਬੱਸ ਦੇ ਵਿੱਚ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਪੰਜਾਂ ਦੀ ਮੌਤ ਹੋ ਚੁੱਕੀ ਹੈ।